ਜੇਸੀਬੀ ਥੱਲੋਂ ਇਸ ਤਰ੍ਹਾਂ ਜੀਪ ਕੱਢ ਕੇ ਭੱਜਣਾ ਤੇ ਪਿੱਛੇ ਪਿੱਛੇ ਪੁਲਿਸ, ਅੱਗੇ ਅੱਗੇ ਨੌਜਵਾਨ, ਜਿਨ੍ਹਾਂ ਨੇ ਪੂਰੀ ਫਿਲਮੀ ਸੀਨ ਵਾਂਗ ਪੁਲਿਸ ਨੂੰ ਆਪਣੇ ਪਿੱਛੇ ਦੌੜਾਇਆ। ਤੇ ਇਹ ਵਾਇਰਲ ਵੀਡੀਓਜ਼ ਤਾਂ ਤੁਸੀਂ ਵੇਖ ਹੀ ਲਈਆਂ ਹੋਣੀਆਂ ਹੁਣ ਤੱਕ, ਜਿੱਥੇ ਲੰਡੀ ਜੀਪ 'ਚ ਨੌਜਵਾਨਾਂ ਨੇ ਪੁਲਿਸ ਦੀ ਚੰਗੀ ਦੌੜ ਲਵਾਈ ਤੇ ਬਾਅਦ 'ਚ ਪੁਲਿਸ ਨੇ ਜਦ ਕਾਬੂ ਕੀਤਾ ਤੇ ਪੁਲਿਸ ਨੇ ਚੰਗਾ ਇਹਨਾਂ ਦਾ ਕੁਟਾਪਾ ਲਾਇਆ। ਤਾਂ ਇਹ ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਦੇ ਨੌਜਵਾਨ ਸਨ, ਜਿਨ੍ਹਾਂ ਨੇ rajasthan ਦੇ ਬੀਕਾਨੇਰ ਜ਼ਿਲ੍ਹੇ 'ਚ ਹਿਰਨ ਦਾ ਸ਼ਿਕਾਰ ਕੀਤਾ। ਸ਼ਿਕਾਰ ਮੌਕੇ ਗੋਲੀਆਂ ਦੀ ਆਵਾਜ਼ ਦੇ ਨਾਲ ਆਮ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਉੱਥੋਂ ਦੀ ਇਹ ਪੰਜਾਬ ਤੋਂ ਗਏ ਵੱਡੇ ਸ਼ਿਕਾਰੀ ਫਰਾਰ ਹੋ ਗਏ ਤੇ ਲੋਕਾਂ ਨੇ ਪੁਲਿਸ ਨੂੰ ਦੱਸਿਆ ਤਾਂ ਆਮ ਲੋਕਾਂ ਨਾਲ ਮਿਲ ਕੇ ਪੁਲਿਸ ਇਹਨਾਂ ਨੂੰ ਕਾਬੂ ਕਰਨ ਦੇ ਵਿੱਚ ਲੱਗ ਗਈ, ਜਿਸ ਦੀਆਂ ਇਹ ਵੀਡੀਓ ਸਾਹਮਣੇ ਆਈਆਂ, ਜਿਨ੍ਹਾਂ ਨੇ ਇਹਨਾਂ ਸ਼ਿਕਾਰੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਜਿਸ 'ਚ ਪੰਜਾਬ ਦੇ ਨੌਜਵਾਨ ਸ਼ਿਕਾਰੀਆਂ ਨੇ ਪੁਲਿਸ ਤੇ ਆਮ ਲੋਕਾਂ ਦੀ ਚੰਗੀ ਦੌੜ ਲਵਾਈ, ਜਿਸ ਦੀਆਂ ਇਹ ਵੀਡੀਓ ਖੂਬ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਤੇ ਲੋਕ ਆਪਣੇ ਆਪਣੀ ਤਰ੍ਹਾਂ ਦੇ ਨਾਲ ਇਸ ਨੂੰ ਵੇਖ ਵੀ ਰਹੇ ਨੇ ਤੇ ਜਿਸ ਦੇ ਨਾਲ ਪੰਜਾਬੀਆਂ ਦਾ ਨਾਂ ਵੀ ਖਰਾਬ ਹੋ ਰਿਹਾ ਹੈ। ਤੇ ਜਾਣਕਾਰੀ ਮੁਤਾਬਕ ਸ੍ਰੀ ਮੁਕਤਸਰ ਸਾਹਿਬ ਦੇ ਸਾਹਿਲ ਕਟਾਰੀਆ, ਹਰਜੀਤ ਸਿੰਘ, ਸੁਖਵੰਤ ਸਿੰਘ ਅਤੇ ਮਲੋਟ ਤੋਂ ਸਨੇਹਵੀਰ ਸਿੰਘ ਜੱਟ ਸਿੱਖ ਤੇ ਅਤੇ ਘੜਸਾਨਾ ਤੋਂ ਅਰਸ਼ ਕਮਲ ਗਿੱਲ, ਸੁਖਜੀਤ ਸਿੰਘ, ਗੁਰਕੀਰਤ ਸਿੰਘ ਇਸ ਸ਼ਿਕਾਰ 'ਚ ਸ਼ਾਮਲ ਸਨ, ਜਿਨ੍ਹਾਂ ਨੂੰ rajasthan ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਨੌਜਵਾਨਾਂ ਕੋਲ 12 ਬੋਰ ਦੀ ਬੰਦੂਕ, ਰਾਈਫਲ ਤੇ 103 ਕਾਰਤੂਸ ਬਰਾਮਦ ਹੋਏ ਨੇ। ਤੇ ਇਹਨਾਂ ਵੀਡੀਓਜ਼ ਵਾਇਰਲ ਹੋਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਵੀ ਛੇੜ ਦਿੱਤੀਆਂ ਨੇ। ਤੋ rajasthan ਵਾਲੇ ਪੰਜਾਬੀਆਂ ਨੂੰ ਗਲਤ ਬੋਲ ਰਹੇ ਨੇ ਤੇ ਕਈ ਹਿਰਨ ਦੇ ਸ਼ਿਕਾਰ ਦਾ ਸੁਣ ਕੇ ਸਲਮਾਨ ਖਾਨ ਨੂੰ ਵੀ ਯਾਦ ਕਰ ਰਹੇ ਨੇ ਕਿ 20-22 ਸਾਲਾਂ ਤੋਂ ਸਲਮਾਨ ਖਾਨ ਹਿਰਨ ਦੇ ਸ਼ਿਕਾਰ 'ਚ ਫਸਿਆ ਹੋਇਆ ਹੈ, ਜਿਸ ਦੀ ਜਾਨ ਤੇ ਬਣੀ ਹੋਈ ਹੈ। ਤੇ ਪੰਜਾਬ ਦੇ ਇਹ ਨੌਜਵਾਨ ਪਤਾ ਨਹੀਂ ਕੀ ਸੋਚ ਕੇ ਹਿਰਨ ਦਾ ਸ਼ਿਕਾਰ ਖੇਡਣ ਪੰਜਾਬ ਤੋਂ ਬੀਕਾਨੇਰ ਚਲੇ ਗਏ। ਤਾਂ ਸ਼ਿਕਾਰ ਤਾਂ ਠੀਕ, ਉਸ ਤੋਂ ਬਾਅਦ ਜੋ ਪੁਲਿਸ ਦੀ ਦੌੜ ਲਵਾਈ ਉਹ ਵੱਖਰਾ ਹੀ ਚਰਚਾ ਦਾ ਵਿਸ਼ਾ ਬਣ ਗਿਆ। ਤਾਂ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੇ ਤੁਸੀਂ ਕੀ ਸੋਚ ਰਹੇ ਹੋ ਸਾਰੀਆਂ ਵੀਡੀਓਜ਼ ਤੇ, ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸੋ। ਤੇ ਇਸ ਸਾਰੇ ਮਾਮਲੇ ਤੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸੋ, ਤਾਂ ਕਿ ਪੰਜਾਬੀ ਇਹ ਨੌਜਵਾਨਾਂ ਨੂੰ ਕੁਝ ਸਮਝ ਲੱਗ ਸਕੇ ਕਿ ਇਸ ਤਰ੍ਹਾਂ ਦੂਜੇ ਸੂਬਿਆਂ 'ਚ ਜਾ ਕੇ ਉਹਨਾਂ ਦੇ ਜੰਗਲੀ ਜੀਵਾਂ ਦੇ ਉੱਤੇ ਹੱਤਿਆ ਨਹੀਂ ਕਰਨੀ ਚਾਹੀਦੀ ਤੇ ਇਸ ਤਰ੍ਹਾਂ ਦੇ ਸ਼ਿਕਾਰ ਤੋਂ ਬਚਣਾ ਚਾਹੀਦਾ ਹੈ।